ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਸਵਾਗਤ ਹੈ ਤੁਹਾਡਾ Noor vlog ਚੈਨਲ ਤੇ। ਜੇਕਰ ਆਏ ਹੋ ਚੈਨਲ ਤੇ ਫਸਟ ਟਾਈਮ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਨਾ। ਜੇਕਰ ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਜ਼ਰੂਰ ਦੱਸਿਆ ਕਰੋ। ਲਓ ਜੀ, ਇਹ ਮੈਂ ਸ਼ੁਰੂ ਕਰੀ ਸੀ ਵੀਡੀਓ। ਮੇਰੇ ਲਵੇ ਆਏ ਹੋਏ ਸੀਗੇ ਪਾਰਟੀ ਮੇਕਅਪ ਹੈ ਨਾ, ਚਾਰ ਸੀਗੇ। ਉੱਧਰ ਆਪਣੀ ਹੋ ਰਹੀ ਸੀਗੀ ਸ਼ੋਪ ਤਿਆਰ ਆ ਨਾ, ਉਹਦੇ ਕਰਕੇ ਮੈਂ ਜਿਹੜਾ ਆਪਣਾ ਸਮਾਨ ਸੀਗਾ ਸਾਰਾ ਮੈਂ ਇੱਧਰ ਰੂਮ ਦੇ ਵਿੱਚ ਹੀ ਲਿਆਈ ਸੀ, ਇੱਥੇ ਇਹਨਾਂ ਨੂੰ ਬਿਠਾ ਲਿਆ ਸੀਗਾ
ਕਿਹਨੂੰ ਸਾਨੂੰ?
ਅਤੇ ਤਾਂ ਕਰਕੇ ਮੈਂ ਇੱਥੇ ਹੀ ਲੱਗੀ ਸੀ ਇਹਨਾਂ ਨੂੰ ਤਿਆਰ ਕਰਨ ਦੇ ਲਈ। ਦੋ ਮੈਂ ਪਹਿਲਾਂ ਕਰਤੀਆਂ ਸੀਗੀਆਂ, ਇਹਨਾਂ ਦੇ ਬਣਾਉਣਾ ਸੀਗਾ ਜੋੜਾ, ਇਹ ਯਾਨੀ ਕਿ ਇੱਕ ਦੇ ਖੁੱਲ੍ਹੇ ਛੱਡੇ ਸੀਗੇ ਅਤੇ ਇੱਕ ਨੇ ਗੁੱਤ ਕਰਵਾਈ ਸੀ, ਇੱਕ ਦੇ ਹਾਂ ਦੋ ਦੇ ਖੁੱਲ੍ਹੇ ਛੱਡੇ ਸੀਗੇ, ਇੱਕ ਦੇ ਜੂੜਾ ਅਤੇ ਇੱਕ ਨੇ ਗੁੱਤ ਕਰਵਾ ਕੇ ਜਿਹੜੀ ਉੱਪਰ ਅਸੈਸਰੀ ਲੱਗਦੀ ਉਹ ਵਾਲੀ ਕਰਵਾਈ ਸੀ।
ਬਸ ਅਸੀਂ ਕੱਪੜੇ ਚੇਂਜ ਕਰਕੇ ਇੰਨੇ ਤੁਸੀਂ ਉਹਦੀ ਬਿਠਾ ਲਿਆ ਕੁਛ ਆਹ ਸਮਾਨ ਰੱਖਣ ਲੱਗ।
ਇਹਨਾਂ ਦੇ ਮੈਂ ਪਾਰਟੀਸ਼ਨ ਕਰਕੇ ਅੱਗੇ ਕ੍ਰੰਪਿੰਗ ਕਰਤੀ ਸੀਗੀ ਵਾਲਾਂ 'ਤੇ ਅਤੇ ਪਿੱਛੇ ਡੋਨਟ ਪਾ ਕੇ ਇਹਨਾਂ ਨੇ ਇੱਦਾਂ ਹੀ ਜੂੜਾ ਬਣਾਉਣਾ ਸੀ ਤਾਂ ਕਿਹੜੇ ਨੇ ਵੀ ਵਾਲ ਨੇ ਸਾਰਾ ਦਿਨ ਖਿੱਲਰਦੇ ਜਿਹੇ ਨਾ ਰਹਿਣ, ਕਿਉਂਕਿ ਇਹਨਾਂ ਦੇ ਸੀਗੇ ਬੱਚੇ ਕੁਛ, ਇਹਨਾਂ ਦੇ ਦਿਓਰ ਦਾ ਵਿਆਹ ਸੀਗਾ, ਤਾਂ ਕਰਕੇ ਕਹਿੰਦੇ ਮੇਨ ਭੱਜ ਦੌੜ ਹੁੰਦੀ ਆ ਉਹ ਇਹਨਾਂ ਦੀ ਹੋਊਗੀ। ਤਾਂ ਕਰਕੇ ਇਹਨਾਂ ਨੇ ਕਿਹਾ ਸੀ ਵੀ ਜੂੜਾ ਹੋਵੇ, ਵੀ ਮੇਰੇ ਵਾਲ ਨੇ ਜਿਹੜੇ ਬੰਨੇ ਰਹਿਣ ਹੈ ਨਾ, ਵੀ ਉਹਦੇ ਕਰਕੇ ਨਾ ਮੇਰੇ ਖਿੰਡਣ ਜੇ ਨਾ ਹੈ ਨਾ, ਤਾਂ ਕਰਕੇ ਮੈਨੂੰ ਔਖਾ ਹੋ ਜੂ ਜੇਕਰ ਮੈਂ ਖੁੱਲ੍ਹੇ ਵਗੈਰਾ ਛੱਡ ਲਏ ਵਾਲ। ਅਤੇ ਪਾਰਟੀਸ਼ਨ ਕਰਕੇ ਇਹਨਾਂ ਨੇ ਲਗਾਉਣਾ ਸੀਗਾ ਟਿੱਕਾ, ਇਹ ਸੀਗਾ ਟਿੱਕਾ ਇਹਨਾਂ ਦਾ ਗੋਲਡ ਦਾ ਹੀ। ਅਤੇ ਇੱਦਾਂ ਹੀ ਬਸ ਮੈਂ ਪਾਰਟੀਸ਼ਨ ਕਰਕੇ ਵਿਚਾਲੇ ਇਹਨਾਂ ਦੇ ਟਿੱਕਾ ਲਗਾਉਂਗੀ ਅਤੇ ਇਹਨਾਂ ਦੇ ਬਣਾਉਂਗੀ ਹੇਅਰ ਡਿਜ਼ਾਇਨ। ਅਤੇ ਆਹ ਦੇਖੋ, ਇੱਦਾਂ ਦਾ ਮੈਂ ਇਹਨਾਂ ਦੇ ਹੇਅਰ ਜਿਹੜਾ ਡਿਜ਼ਾਇਨ ਜੂੜੇ ਦੇ ਉੱਪਰ ਬਣਾਇਆ ਵਾ। ਤੁਸੀਂ ਵੀ ਦੱਸਿਓ ਵੀ ਪਲੀਜ਼ ਤੁਹਾਨੂੰ ਕਿੱਦਾਂ ਦਾ ਲੱਗਿਆ ਹੈ ਨਾ। ਅਤੇ ਇਹਨਾਂ ਨੇ ਲਿਆਂਦਾ ਸੀਗਾ ਆਪ ਵੀ ਟਿਆਰਾ ਵਗੈਰਾ ਲਿਆਂਦਾ ਸੀਗਾ, ਉਹ ਇਹਨਾਂ ਦੇ ਉੱਪਰ ਮੈਂ ਬਸ ਜੂੜੇ ਦੇ ਉੱਪਰ ਉਹ ਲਗਾ ਦੂੰ ਲਗਾ ਦੂੰਗੀ। ਦੋਨਾਂ ਸਾਈਡ ਇਹਨਾਂ ਨੇ ਰੋਲ ਬਣਵਾਏ ਸੀਗੇ। ਆਹ ਦੇਖੋ, ਇਹਨਾਂ ਦਾ ਜਿਹੜਾ ਪੂਰੀ ਲੁੱਕ ਆ ਜਾਣੀ ਜੂੜੇ ਦੀ ਇੱਦਾਂ ਦੀ ਆਈ ਹੈਗੀ।
ਠੀਕ ਹੈ।
ਅਤੇ ਉਸ ਤੋਂ ਬਾਅਦ ਇਹਨਾਂ ਨੇ ਲਗਾਈ ਸੀਗੀ ਝੂਮਰ ਸੂਈ ਅਤੇ ਗੋਲਡ ਦੀ ਸੀਗਾ ਇਹਨਾਂ ਦਾ ਜਿਹੜਾ ਸਾਰਾ ਸਮਾਨ ਸੀਗਾ।
ਇਹ ਤਾਂ ਤੈਨੂੰ ਆਪ ਵੀ ਪਤਾ ਨਹੀਂ ਲੱਗਦਾ ਹਨਾ।
ਅਤੇ ਜਿਹੜਾ ਸੈੱਟ ਵਗੈਰਾ ਸੀਗਾ ਉਹ ਨਹੀਂ ਲੈ ਕੇ ਆਏ ਸੀ, ਕਹਿੰਦੇ ਸੀ ਘਰ ਜਾ ਕੇ ਪਾ ਲਾਂਗੇ।
ਹੁਣ ਕੀ ਰਹਿ ਗਿਆ ਆਪਣਾ? ਬਿੰਦੀ।
ਅਤੇ ਆਹ ਜਿਹੜੀ ਪੂਰੀ ਲੁੱਕ ਆ ਇੱਦਾਂ ਦੀ ਆਈ ਹੈ ਇਹਨਾਂ ਦੀ ਰੈਡੀ ਹੋਣ ਤੋਂ ਬਾਅਦ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹਨਾਂ ਦੀ ਲੁੱਕ ਕਿੱਦਾਂ ਲੱਗੀ। ਇੱਕ ਇੱਕ ਸੀਗਾ ਇਹਨਾਂ ਦਾ ਮੇਕਅਪ, ਇਹਨਾਂ ਨੇ ਹਲਕੀ ਜਿਹੀ ਲੁੱਕ ਕਰਵਾਉਣੀ ਸੀ ਵੀ ਨਾ ਤਾਂ ਜ਼ਿਆਦਾ ਡਾਰਕ ਹੋਵੇ ਮੇਕਅਪ ਅਤੇ ਨਾ ਹੀ ਜ਼ਿਆਦਾ ਹੈ ਨਾ ਲਾਈਟ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਸਵਾਗਤ ਹੈ ਤੁਹਾਡਾ Noor vlog ਚੈਨਲ ਤੇ। ਆਪਾਂ ਇਹ ਵਲੌਗ ਕਰ ਰਹੇ ਹਾਂ ਸ਼ੁਰੂ ਸ਼ਾਮ ਦੇ ਟਾਈਮ ਚੋਂ। ਦਾਲ ਮੈਂ ਰੱਖੀ ਹੋਈ ਹੈ ਬਣਨੀ, ਮੋਠ ਵਗੈਰਾ ਦੀ ਹਨਾ ਮਿਕਸ ਕਰਕੇ ਬਣਾਈ ਆ। ਤੜਕਾ ਮੈਂ ਚੀਰ ਕੇ ਚੌਪਰ 'ਚ ਪਾ ਲਿਆ ਤੇ ਟਮਾਟਰ ਕੱਢ ਲਏ, ਦੋ ਆਟਾ ਛਾਣ ਲਿਆ। ਬਸ ਹੁਣ ਸ਼ਾਮ ਤੋਂ ਸ਼ੁਰੂ ਕੀਤਾ। ਪਹਿਲਾਂ ਅਸੀਂ ਚਲੇ ਗਏ ਰਿਸ਼ਤੇਦਾਰੀ 'ਚ, ਭੋਗ 'ਤੇ ਚਲੇ ਗਏ। ਉਸ ਤੋਂ ਆ ਕੇ ਬਸ ਮੈਂ ਕੱਪੜੇ ਵਗੈਰਾ ਧੋਣ ਲੱਗ ਗਈ। ਕੱਪੜੇ ਬਹੁਤ ਹੋਏ ਪਏ ਸੀਗੇ ਆਪਣੇ, ਬਸ ਕੱਪੜੇ ਵਗੈਰਾ ਧੋਣ ਲੱਗ ਗਏ ਅਤੇ ਤੈਅ ਵਗੈਰਾ ਕਰਨ ਵਾਲੇ ਪਏ ਸੀ ਕੁਛ। ਤਾਂ ਤੁਹਾਨੂੰ ਪਤਾ ਨਾ ਕੰਮ ਚੱਲੀ ਜਾ ਰਿਹਾ ਘਰੇ, ਅੱਜ ਤਾਂ ਹੋਇਆ ਨਹੀਂ ਕੁਛ ਵੀ ਅਤੇ ਕੰਮ ਚੱਲੀ ਜਾ ਰਿਹਾ, ਉਹਦੇ ਕਰਕੇ ਨਾ ਤੈਅ ਨਹੀਂ ਸੀ ਲੱਗੇ ਕੱਪੜੇ ਮੇਰੇ ਤੋਂ। ਕੁਰਸੀ ਯਾਨੀ ਕਿ ਭਰੀ ਪਈ ਸੀ ਆਪਣੀ, ਉਹ ਤੈਅ ਕਰਨ ਲੱਗ ਗਈ ਅਤੇ ਬਸ ਸ਼ਾਮ ਹੋ ਗਈ, ਦਾਲ ਵਗੈਰਾ ਧਰ ਲਈ। ਮੈਂ ਕਿਹਾ ਚਲੋ ਆਪਾਂ ਜਿਹੜਾ ਬਲੌਗ ਆ ਨਾ ਆਪਣਾ ਉਹ ਹੁਣ ਤੋਂ ਸ਼ੁਰੂ ਕਰ ਲੈਂਦੇ ਹਾਂ ਹੈ ਨਾ, ਸ਼ਾਮ ਤੋਂ ਸ਼ੁਰੂ ਕਰ ਲੈਂਦੇ ਹਾਂ। ਮੈਂ ਕਿਹਾ ਮੈਂ ਦਾਲ ਵਗੈਰਾ ਰੱਖੀ, ਚਲੋ ਆਪਾਂ ਕੁਛ ਆਪਾਂ ਗੱਲਾਂ ਬਾਤਾਂ ਕਰ ਲਾਂਗੇ। ਬੇਟੀ ਆਈ ਹੈ ਟੂਰ ਤੋਂ, ਵੱਡੀ ਬੇਟੀ ਗਈ ਸੀ ਸੁਬਾਹ ਅੱਜ ਟੂਰ 'ਤੇ, ਸਾਬੋ ਕੀ ਤਲਵੰਡੀ ਹੈ ਨਾ, ਬਠਿੰਡਾ ਜਾ ਕੇ ਆਈ ਆ। ਹਾਲੇ ਮੈਂ ਦੇਖਦੀ ਹਾਂ, ਉਹਨੂੰ ਵੀ ਜਾ ਕੇ ਮਿਲਦੀ ਆ ਅੱਜ, ਤੁਹਾਨੂੰ ਵੀ ਮਿਲਵਾਉਂਦੇ ਕੀ ਕੁਛ ਦੇਖਿਆ, ਕਿਵੇਂ ਕੁਛ ਹੈ ਨਾ।
ਹੋਰ ਮੰਮਾ
ਜਾਏ ਕੀ ਲੈ ਕੇ ਆਇਆ? ਲਓ ਜੀ, ਲਓ ਜੀ, ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ। ਬੇਟੀ ਲੈ ਕੇ ਆਈ ਹੈ ਛੋਟੀ ਜੀ ਦਰਬਾਰ ਸਾਹਿਬ ਦੀ ਪਿੱਕ, ਤਸਵੀਰ ਲੈ ਕੇ ਆਈ ਛੋਟੀ ਜੀ।
ਅਸੀਂ ਖੜ ਜਾ ਖੜ ਜਾ।
ਤੇ ਨਾਲ ਹੀ ਆ ਦੇਖੋ ਖਾਣ ਪੀਣ ਨੂੰ, ਇਹ ਸਕੂਲ 'ਚ ਦਿੱਤਾ ਹੋਣਾ ਹਨਾ ਮੈਡਮਾਂ ਨੇ।
ਅੰਨਾ ਕੁਝ ਦਿੱਤਾ ਸਾਨੂੰ ਖਾਣ ਨੂੰ।
ਅੱਛਾ,
ਇੱਕ ਮੈंने ਦਸ ਰੁਪਏ ਦਾ ਕੁਰਕੁਰੇ ਮੈਂ ਦਿੱਤਾ ਸੀਗਾ, ਹੋਰ ਹੋਰ ਵੀ ਕੁਛ ਦਿੱਤਾ ਸੀ।
ਹੂੰ ਕਿੰਨੇ ਮੈਡਮਾਂ ਗਈਆਂ ਸੀ? ਆ ਦੇਖੋ, ਨੂਰ ਨੇ ਚੁੰਡੀਆਂ ਖਿਲਾ ਰੱਖੀਆਂ ਨੇ ਆਪਣੀਆਂ।
ਸਾਡੀ ਵੈਨ
ਨੂਰ,
ਮੈਨੂੰ ਦੱਸ ਕਰਾ ਦਿਓ।
ਦੋਵੇਂ ਖਾਇਓ।
ਖੜ ਜਾ ਖੜ ਜਾ ਮੈਂ
ਕੀ ਕੁਛ ਦੇਖਿਆ ਪੁੱਤ, ਦੱਸ।
ਬਹੁਤ ਕੁਛ। ਇੱਕ ਤਾਂ ਅਸੀਂ ਰੋਜ਼ ਗਾਰਡਨ ਗਏ ਬਠਿੰਡੇ, ਬਠਿੰਡੇ ਰੋਜ਼ ਗਾਰਡਨ ਤੇ ਤਲਵੰਡੀ ਸਾਬੋ।
ਅੱਛਾ, ਹੋਰ?
ਤੇ ਹੋਰ ਅਸੀਂ ਗਏ ਇੱਕ ਯੂਨੀਵਰਸਿਟੀ, ਤਲਵੰਡੀ ਗੁਰੂ।
ਅੱਛਾ, ਸਾਬੋ ਕੀ ਤਲਵੰਡੀ ਕਿਹੜੇ ਗੁਰੂ ਘਰ ਦੇਖੇ ਸਾਰੇ?
ਨਹੀਂ, ਸਾਰੇ ਨਹੀਂ ਗਏ।
ਮੰਮਾ ਨੂੰ
ਸਾਰੇ ਦੇਖੇ। ਤੇ ਲੰਗਰ ਵਗੈਰਾ ਕਿੱਥੇ ਛਕਿਆ?
ਮੰਮਾ ਨੂੰ
ਉੱਥੇ ਤਲਵੰਡੀ ਸਾਬੋ।
ਅੱਛਾ,
ਕੀ ਲੱਗ ਰਿਹਾ
ਤੂੰ ਤਾਂ ਮੇਰੇ ਨਾਲ ਕੁਛ ਵੀ ਨਹੀਂ ਖਾਧਾ, ਸਾਰਾ ਇਹਨਾਂ ਲਈ ਲੈ ਆਈ।
ਉਹ ਨਹੀਂ, ਇੰਨਾ ਕੁਛ ਖਾਣ ਨੂੰ, ਪਤਾ ਨਹੀਂ ਖਾਣ ਨੂੰ ਨਹੀਂ ਜੀ ਕਿਤਨਾ ਕੁਛ ਹੀ ਨਵੇਂ।
ਹਾਂ, ਨੂਰ ਲਈ ਕੀ ਲੈ ਕੇ ਆਂਦਾ?
ਕੜਾ ਦੋਵਾਂ ਵਾਸਤੇ ਸੇਮ ਸੇਮ ਲੈ ਕੇ ਆਇਆ।
ਕੜਾ ਦੇਖਾਂ, ਦੇਖਾਂ ਕੜਾ।
ਪੱਚੀ ਪੰਜਾਹ ਰੁਪਏ ਦਿੱਤੇ ਦੋਵੇਂ।
ਮੰਮੀ, ਅੱਜ ਨਾ ਮੇਰੀ ਤਨ ਫਰੈਂਡ ਕੋਲ ਆ।
ਦੇਖੋ, ਵਾਹਿਗੁਰੂ।
ਕੀ ਲਿਖਿਆ ਹੋਇਆ ਇਹ ਤੇ?
ਵਾਹਿਗੁਰੂ।
ਵਾਹਿਗੁਰੂ। ਅੱਛਾ, ਨੂਰ ਦਾ ਵੀ ਆ, ਦੇਖਾ ਓਏ।
ਸੇਮ। ਇੱਕ ਨੂਰ ਵਾਸਤੇ ਕਲਿੱਪ ਲੈ
ਹਾਂ,
ਮੰਮਾ ਜੀ,
ਕੇ ਆਏ ਆ।
ਲੈ ਨੂਰ ਤਾਂ ਆਪਣਾ ਕਾਕਾ ਗਾ
ਬਨਾਨਾ ਬਨਾਨਾ।
ਆ ਦੇਖੋ, ਮੈਂ ਆਪਣੇ ਵਾਸਤੇ
ਹੈਂ, ਬਾਰੇ ਚੁੰਡੀਆਂ ਕਰਨ ਲੱਗ ਗਈ। ਇਹ ਕੀ ਆ, ਬਲਾਸਲੇਟ?
ਆਪਦੇ ਵਾਸਤੇ ਲੈ ਕੇ ਆਂਦਾ ਨਾ। ਮੈਨੂੰ ਪਹਿਲਾਂ ਮੈਨੂੰ ਉਹਦਾ ਵੱਡਾ ਮਿਲ ਗਿਆ, ਫਿਰ ਮਸਾ ਛੋਟਾ ਲਿਆ।
ਅੱਛਾ, ਤੇ ਆਹ ਵੱਡੀ ਲਿਆਉਣੀ ਸੀ ਕੋਈ ਆਹ ਤਸਵੀਰ ਗੁਰੂ
ਤੇ ਫਿਰ ਮੈਂ ਮੈਂ ਫਿਰ ਵੱਡੀ ਨਾ ਮਾੜੀ।
ਦੀਦੀ, ਮੈਂ ਹਾ ਲੈ ਲਾ, ਤੂੰ ਆ ਲੈ ਲਾ ਦੀਦੀ।
ਲਈ ਸੀ। ਸਾਰੇ ਬੱਚਿਆਂ ਨੇ ਕੀ ਕੁਛ ਲਿਆ?
ਕੱਲੇ ਨਵਜੋਤ ਤੇ ਮੈਂ ਹੀ ਗਈ ਸੀ।
ਦੀਦੀ, ਮੈਂ ਹਾ ਲੈ ਲਾ ਬ੍ਰੈਸਲੇਟ।
ਅੱਛਾ, ਤੇ ਆਹ ਗਏ ਸੀ ਕਰਨ।
ਦੀਦੀ, ਆਪਾਂ ਦੋਵੇਂ
ਪਤਾ ਨਹੀਂ ਸਿਸਟਰ ਨਾਲ ਗਈ।
ਹੋਰ ਕਿੱਥੇ ਕਿੱਥੇ ਗਏ?
ਲਵਾਂਗੇ।
ਬਸ ਇੰਨੇ ਹੀ ਥਾਂ ਗਈ ਸੀ।
ਬਠਿੰਡੇ
ਬਠਿੰਡੇ ਯੂਥ ਲੈ ਕੇ ਨਹੀਂ ਗਏ ਸਾਨੂੰ।
ਲੈ ਕੇ ਨਹੀਂ ਗਏ?
ਦੀਦੀ।
ਸੁਣਿਆ, ਸਾਬੋ ਕੀ ਤਲਵੰਡੀ ਗਏ ਸੀ, ਇੱਕ ਬਠਿੰਡੇ ਜ਼ੂ, ਬਠਿੰਡੇ ਰੋਜ਼ ਗਾਰਡਨ ਚ ਗਏ ਸੀ।
ਕੱਲੇ ਸਾਬੋ ਕੀ ਤਲਵੰਡੀ ਗਏ ਸੀਗੇ? ਹਾਂ,
ਦੀਦੀ, ਤੁਸੀਂ ਆਹ ਲੈ ਲਓ, ਮੈਂ ਆਹ ਲੈ ਲਾ।
ਕਿਹੜਾ
ਆਹ ਲੋਕ ਮੈਂ ਤਾਂ ਕੜਾ ਇੰਨਾ
ਆ ਲੈਣਾ।
ਪੁੱਤ? ਨਹੀਂ ਨਹੀਂ, ਤੂੰ ਕੜਾ ਲੈ,
ਪਿਆਰਾ ਲੈ ਕੇ ਆਈ ਹਾਂ। ਤੁਸੀਂ ਕੜਾ ਮੰਗਾਇਆ ਸੀ ਉੱਥੋਂ।
ਤੂੰ ਕੜਾ ਲੈ ਲੈ।
ਤੁਸੀਂ
ਐਂ ਚੱਲਦਾ ਹੁੰਦਾ ਇਹਨਾਂ ਦਾ ਹੈ ਨਾ ਕੁਛ ਵੀ, ਜਦੋਂ ਇਹ ਆਪਦੀ ਚੀਜ਼ ਲੈ ਕੇ ਆਉਂਦੇ, ਇਹਨਾਂ ਨੇ ਅੱਟੇ ਬੱਟੇ ਕਰਨੇ ਹੁੰਦੇ ਆ ਵੀ ਆਹ ਮੈਨੂੰ ਦੇ ਦੇ, ਆਹ ਤੂੰ ਲੈ ਲੈ। ਸਿਮਰਨ ਪੁੱਤ, ਹਾਲੇ ਤੂੰ ਛੋਟਾ ਵਾ, ਕੋਈ ਨਾ ਲਿਆ ਦਾਂਗੇ ਜਦੋਂ ਕਦੇ ਗਏ।
ਪਹਿਲਾਂ ਮੈਂ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਨਾਨਕ ਦੇਵ ਜੀ ਦੀ ਪਿਕਚਰ ਲੈ ਕੇ ਆਉਂਦਾ ਸੀ, ਫਿਰ ਮੈਂ ਦਮਦਮਾ ਸਾਹਿਬ ਦੀ ਆਈ।
ਹੂੰ,
ਆਪਾਂ ਮੰਮੀ, ਇੱਧਰ ਦੇਖੀ ਕਿੰਨਾ ਸੋਹਣਾ ਪੈਰ ਖੁੱਲਿਆ।
ਨਾਲੇ ਆਪਣੇ ਹੈ ਨਹੀਂ ਸੀ।
ਆ ਦੇਖੋ, ਟੂ ਕਰੀਮ ਹੁੰਦੀ ਹੈ ਤੇ ਬਹੁਤ ਟੇਸਟੀ ਹੈ।
ਲਓ ਜੀ, ਤੁਸੀਂ ਵੀ ਕਰੋ। ਮੈਨੂੰ ਲੱਗਦਾ ਆਪਣੇ ਤਾਂ ਇੱਥੋਂ ਥੋੜੀ ਜਿਹੀ ਦੂਰ ਹੀ ਆ ਨਾ, ਅੱਧਾ ਪੌਣਾ ਕੁ ਘੰਟਾ ਲੱਗਦਾ, ਅੱਧਾ ਪੌਣਾ ਘੰਟਾ ਲੱਗਦਾ ਆਪਣੇ ਇੱਥੋਂ।
ਖਾਇਓ।
ਬੱਚੇ, ਮੈਂ ਵੀ ਖਾਣਾ ਨਾਲ ਦੋ ਮੈਨੂੰ ਬਣਾ।
ਲਓ ਜੀ, ਤੁਸੀਂ ਵੀ ਕਰੋ ਦਰਸ਼ਨ ਸ਼੍ਰੀ ਦਰਬਾਰ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ। ਲੈ ਪੁੱਤ, ਉਧਰ ਰੱਖਿਆ ਝੂਟੇ ਹੱਥ ਨਾਲ ਆਇਓ, ਉੱਥੇ ਰੱਖਿਆ ਉਧਰ, ਫਿਰ ਧੋ ਕੇ ਰੱਖਿਆ।
ਓਏ ਪੁੱਤ, ਤੈਨੂੰ ਮੈਂ ਜੁੱਠਾ ਤੋੜ
ਆ ਦੇਖੋ, ਨੂਰ ਦੀਆਂ ਚੁੰਡੀਆਂ ਹੋਰ ਰੱਖੀਆਂ ਨੇ ਅੱਜ ਨੂਰ ਨੇ।
ਦੀਦੀ ਨੇ ਕੁਛ ਨਹੀਂ ਖਾਧਾ, ਸਾਰਾ ਤੁਹਾਡੇ ਵਾਸਤੇ ਲਿਆਈ ਹਨਾ। ਕਿੰਨੇ ਬੱਚੇ ਗਏ ਸੀ?
ਚਾਰ ਵਜੇ ਚਾਰ ਬੱਸਾਂ ਗਈਆਂ ਸੀ।
ਅੱਛਾ,
ਸਾਰੀ ਭਰੀਆਂ।
ਮੈਂ ਕੀ ਲੈ ਕੇ ਆਉਂ ਹੁਣ? ਪੰਜ
ਸਾਡੇ ਛੇ ਦਾ ਟਾਈਮ ਹੋ ਗਿਆ ਹਨਾ, ਸੱਤ ਵੱਜ
ਸੱਤ ਵਜੇ।
ਆ ਨੂਰ ਲੈ ਜੂ, ਆ ਪਾਸਾ ਜੀ ਮਾਮੀ ਆ ਨੇ, ਠੀਕ ਹੈ?
ਗਏ, ਸੱਤ ਵੱਜ ਗਏ ਨੇ। ਦਾਲ ਰੱਖੀ ਪਈ, ਆਟਾ ਵਗੈਰਾ ਗੁੰਨਦੇ ਆ, ਬੋ ਵਾਲੀ ਆ ਹਨਾ।
ਮੈਂ ਕਹਾ ਇਹਨੂੰ ਘਰੇ ਰੱਖਾਂਗੇ। ਮੈਂ ਕਨਫਿਊਜ਼ਨ ਹੋ ਗਈ ਫਿਰ ਤੋਂ।
ਲਓ ਜੀ, ਆਪਾਂ ਦਾਲ ਵਗੈਰਾ ਦੇਖ ਲਈਏ, ਨਾਲੇ ਆਪਣਾ ਮਸਾਲਾ ਵਗੈਰਾ ਕਰ ਲਈਏ ਤਿਆਰ।
ਨੋ ਖਾਈਏ।
ਬੱਚਿਆਂ ਦਾ ਤਾਂ ਚੱਲੀ ਜਾਣਾ ਰਹਿਣਾ।
ਦੀਦੀ, ਅੱਜ ਨਾ ਮੈਂ ਬਾੜੀ ਭਾਰੀ ਡਿੱਗੀ ਸੀ, ਮੈਂ ਦੜਾਮ ਡਿੱਗ ਗਈ।
ਕਿਵੇਂ ਡਿੱਗੀ ਸੀ? ਦੜਾਮ ਡਿੱਗੀ ਸੀ, ਸੱਟ ਖਾ ਲੈਣੀ ਸੀ ਅੱਜ ਇਹਨੇ, ਵੱਜ ਗਈ।
ਸੀਗੀ ਸਾਰੇ ਖੇਤ ਇੱਥੇ।
ਦੱਸਿਆ ਤਾਂ ਹੈ ਨਾ, ਰੋਈ ਜਾਵੇ ਬਸ ਗੱਲਾਂ।
ਦੁਕਾਨ ਤੇ ਗਈ ਸੀ, ਦੁਕਾਨ ਤੇ ਵੀ ਗਈ ਸੀਗੀ, ਉੱਥੇ ਆ ਗਈ ਸੱਟ ਮਰਵਾ ਕੇ ਲੈ ਗਈ।
ਮੰਨ
ਪਤਾ ਨਹੀਂ ਉਹ ਕਿਹੜੇ ਹਿਸਾਬ ਨਾਲ ਵੱਜੀ, ਦੁਕਾਨ ਤੇ ਗਈ ਆ ਕਿ ਗੱਲਾਂ ਹੱਥ ਉਂਗਲ ਤੇ ਅੰਗੂਠੇ ਤੇ ਸੱਟ ਵਜੇ।
ਦੇਖੀ ਮੰਮਾ, ਮੈਂ ਐ ਦੱਸਦੀ ਸੀ ਐ ਕੰਧ ਨਾਲ ਐ ਕਿ ਸੜ ਗਿਆ ਮੇਰਾ ਗੁੱਠਾ। ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਜਦੋਂ ਮੈਂ ਐ ਕਰਕੇ ਦੇਖਿਆ।
ਕਰੀਮਸ ਦੇਖੋ, ਇਹਦੇ ਵਿੱਚ ਕਿੰਨੀਆਂ ਸੋਹਣੀਆਂ ਕਰੀਮਸ ਆ, ਖੋਲ ਕੇ ਦੇਖੋ।
ਲਓ ਜੀ, ਆਪਾਂ ਦਾਲ ਵਗੈਰਾ ਦੇਖ ਲਈਏ। ਲਓ ਜੀ, ਆਪਾਂ ਪਹਿਲਾਂ ਮਸਾਲਾ ਵਗੈਰਾ ਚੌਪ ਕਰ ਲਈਏ ਤੇ ਅਦਰਕ ਤੇ ਇਕੱਲਾ ਪਿਆਜ਼ ਹੀ ਪਾਇਆ ਮੈਂ। ਟਮਾਟਰ ਆਪਾਂ ਬਾਅਦ ਚ ਕੱਟਾਂਗੇ। ਪਾਣੀ ਕਰਿਆ ਆਟੇ ਲਈ ਗਰਮ ਹਨਾ, ਗਰਮ ਪਾਣੀ ਨਾਲ ਆਟਾ ਵਧੀਆ ਗੁੰਨਿਆ ਜਾਂਦਾ। ਅੱਜ ਅਸੀਂ ਪਹਿਲਾਂ ਭੋਗ ਤੇ ਚਲੇ ਗਏ ਰਿਸ਼ਤੇਦਾਰੀ ਚ, ਉੱਥੋਂ ਆ ਕੇ ਬਸ ਕੰਮ ਹੀ ਨਹੀਂ ਖਤਮ ਹੋਏ ਘਰ ਦੇ ਹਨਾ, ਕੁਛ ਵੀ ਨਹੀਂ ਸ਼ੂਟ ਵਗੈਰਾ ਹੋਇਆ, ਵਿੱਚੋਂ ਕੁਛ ਵੀ ਨਹੀਂ ਨਿਕਲ ਗਿਆ। ਪਤਾ ਨਹੀਂ ਚੌਪਰ ਨੂੰ ਕੀ ਹੋ ਗਿਆ, ਅੜਨ ਜੇ ਲੱਗ ਗਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ। ਠੰਡ ਵਗੈਰਾ ਪੈ ਰਹੀ ਹੈ ਅੱਜ। ਹਾਂ, ਕੀ ਹੋ ਗਿਆ? ਜ਼ਿਆਦਾ ਬਰੀਕ ਨਹੀਂ ਕਰਦੇ, ਤਾਂ ਸਹੀ ਨਹੀਂ। ਇਹਦੀ ਸੀਟੀ ਅੱਜ ਪਤਾ ਨਹੀਂ ਇਹਨੂੰ ਸੀਟੀ ਨੂੰ ਕੀ ਹੋ ਗਿਆ, ਇਹ ਵੀ ਚੱਲਦੀ। ਲਓ ਜੀ, ਦਾਲ ਆਪਣੀ ਬਣ ਗਈ ਆ। ਅੱਜ ਪਤਾ ਨਹੀਂ ਮੈਂ ਕਿਵੇਂ ਅੰਦਾਜ਼ਾ ਲਾਇਆ ਲਾ ਲਓ ਹਨਾ, ਕਿਵੇਂ ਬਣਾਈ ਦਾਲ ਨਾ ਮੇਰੇ ਤੋਂ ਅੱਜ ਜ਼ਿਆਦਾ ਬਣ ਗਈ। ਆਟਾ ਵਗੈਰਾ ਮੈਂ ਗੁੰਨ ਲਿਆ, ਆਪਾਂ ਹੁਣ ਬਣਾਉਂਦੇ ਆ ਰੋਟੀ। ਤੇ ਇਹ ਜਿਹੜੀਆਂ ਆਹ ਰੋਟੀਆਂ ਨੇ ਆਪਾਂ ਇਹ ਪਾਏ ਨੇ ਡੌਗੀਆਂ ਨੂੰ ਬਾਹਰੇ। ਆ ਗਏ ਬੇਟੇ।
ਦੋ, ਤਿੰਨ। ਕੱਪੜੇ ਵੀ ਹਲੇ ਉਤਾਰਨ ਵਾਲੇ ਪਏ ਨੇ, ਕੱਪੜੇ ਵੀ ਉਤਾਰਦੇ ਹਾਂ ਆਪਾਂ ਪਹਿਲਾਂ। ਹੁਣ ਇੱਥੇ ਤੁਹਾਨੂੰ ਕੰਮ ਦਿਖਾਵਾਂ ਮੈਂ ਕਿੰਨਾ ਕੁ ਕੀਤਾ ਵਾ। ਦੇਖੋ, ਇੱਦਾਂ ਹੀ ਛੱਡਿਆ ਪਿਆ ਸਾਰਾ ਕੁਛ। ਇੱਧਰ ਪੀ ਵੀ ਸੀ, ਇੱਧਰਲੀ ਸਾਈਡ ਵਾਲਪੇਪਰ।
ਕੌਣ ਹੈ?
ਵੀਡੀਓ ਬਣਾਉਣੀ ਆ ਆਪ ਜੀ, ਵੀਡੀਓ ਬਣਾਉਣੀ ਆ।
ਹੈ?
ਸਾਰਾ ਖਿਲਾਰਾ ਜਿਹੜਾ ਇੱਦਾਂ ਹੀ ਪਿਆ ਗਾ, ਦੇਖੋ ਸਾਰੀਆਂ ਮਸ਼ੀਨਾਂ ਮਸ਼ੂਨਾਂ ਛੱਡੀਆਂ ਪਈਆਂ ਹੈਂ।
ਨਾਲੇ ਵੇਚ ਦੀ ਬਣਾਦਾ, ਨਾਲੇ ਵੇਚ ਦੀ ਬਣਾਦਾ।
ਕੀ ਕੁਛ ਹੋਇਆ ਪਿਆ ਹੇਠਾਂ।
ਰੋਟੀ ਬਣ ਗਈ।
ਲਓ ਜੀ, ਆਪਾਂ ਰੋਟੀ ਬਣਾ ਕੇ ਦੇ ਦੀ ਪਾਪਾ ਜੀ ਨੂੰ ਵੀ ਤੇ ਬੱਚੇ ਖਾ ਲੈਣਗੇ ਹਨਾ ਰੋਟੀ। ਆਪਦੀ ਭੁੱਖ ਲੱਗੀ ਪਈ ਆ। ਟਾਈਮ ਨਾ ਮੈਨੂੰ ਲੱਗਦਾ ਸਾਢੇ ਕਿੰਨੇ ਹੋ ਗਿਆ, ਅੱਠ ਵੱਜ ਗਏ।
ਅੱਠ ਵਜੇ
ਟਾਈਮ ਅੱਠ ਵੱਜ ਗਏ। ਬਹਿ ਜਾ, ਪੀ ਲਿਆਉਂਦੇ ਆ। ਪੀਤੂ ਪੁੱਤ, ਰੋਟੀ ਫੜਾਓ ਪਾਪਾ ਜੀ ਨੂੰ।
ਦਮਦਮਾ ਸਾਥੀ ਦਾ ਸੀ।
ਵਿਸਾਖੀ ਹਲੇ ਕਿੱਥੇ ਆ ਪਾਪਾ ਜੀ? ਵਿਸਾਖੀ ਦਾ ਗਾਹਾਂ ਆਊਗੀ ਵਿਸਾਖ ਚ। ਇਹ ਤਾਂ ਊਂ ਲੈ ਕੇ ਗਏ ਸੀ।
ਦਮਦਮਾ ਸਾਹਿਬ ਨੂੰ ਤਲਵੰਡੀ ਨੂੰ ਕਹਿੰਦੇ ਆ।
ਵਿਸਾਖੀ ਤਾਂ ਗਾਹਾਂ ਆਊਗੀ ਵਿਸਾਖ ਚ।
ਨਹੀਂ, ਉਹ ਦਮਦਮਾ ਨੂੰ ਜਾ ਕੇ ਆਈ ਉੱਥੇ।
ਹਾਂ ਹਾਂ।
ਮਿਲਾ ਦੇ।
ਲਓ ਜੀ, ਇਹਨਾਂ ਦੇ ਪਾਪਾ ਆ ਗਏ ਨੇ, ਉਹ ਲੈ ਕੇ ਆਏ ਨੇ ਗੋਲ ਗੱਪੇ। ਮੈਂ ਤਾਂ ਇੱਥੇ ਨੂਰ ਨੂੰ ਲਈ ਬੈਠੀ ਸੀ ਕੰਬਲ 'ਚ। ਆ ਬੇਟੀ ਸੁੱਤੀ ਪਈ ਪਈ ਨੂੰ ਮਾਰੀ ਛਾਲ, ਇਹਦੀ ਗੋਲ ਗੱਪੇ ਲੈ ਕੇ ਭੱਜ ਕੇ ਆਂਟੀ ਆਪ ਤੋਂ ਪਾ ਕੇ ਲੈ ਕੇ
ਪਾਪਾ ਜੀ।
ਆ ਲਓ।
ਤੇਰੀ ਹਾਂ।
ਹਾਂ ਪਾਪਾ ਜੀ।
ਕੱਪੜੇ ਦੇਖੋ ਇਹਨਾਂ ਦੇ ਪਹਿਲਾਂ ਤਾਂ
ਹਾਂ।
ਕਾਲੇ ਕਾਲੇ। ਮੈਂ ਤੁਹਾਡੇ ਕੀ ਆ ਪੈਨਸਲਾਂ
ਹੁਣ ਮੇਰਾ
ਉਹ ਮੇਰਾ ਸਮਾਨ ਸੀਗਾ।
ਕੀ ਆ? ਪੈਨਸਲਾਂ ਲੈ ਕੇ ਆਏ ਨੇ, ਦੇਖੋ ਇੱਧਰ ਪੈਨਸਲਾਂ ਨੂੰ ਦੇਖੋ। ਲਓ ਜੀ, ਇਹਨਾਂ ਦੇ ਪਾਪਾ ਆ ਗਏ ਨੇ, ਉਹ ਲੈ ਕੇ ਆਏ ਨੇ ਬੱਚਿਆਂ ਦੇ ਲਈ ਖਾਣ ਪੀਣ ਦਾ ਸਮਾਨ, ਬਿਸਕੁਟ ਡਬਲ ਰੋਟੀਆਂ ਇਹ ਲੈ ਕੇ ਆਏ ਨੇ ਕੁਲਚਿਆਂ ਦੇ ਲਈ ਹਨਾ। ਇੱਧਰ ਗੋਲ ਗੱਪੇ ਸਪੈਸ਼ਲ ਨੂਰ ਨੇ ਮੰਗਵਾਏ ਨੇ, ਫੋਨ ਕਰਕੇ ਨੂਰ ਨੇ ਲੈ ਕੇ ਆਏ ਨੇ। ਉਹ ਲੈ ਕੇ ਆਏ ਸੀ ਇਹਨਾਂ ਨੇ ਪੈਨਸਲਾਂ। ਲਓ ਜੀ, ਬੱਚਿਆਂ ਨੂੰ ਆਪਾਂ ਸਰਵ ਕਰ ਦਈਏ। ਨਾਲ ਹੀ ਕੀ ਲੈ ਕੇ ਆਏ? ਸਾਗ। ਸਾਗ ਲੈ ਕੇ ਆਂਦਾ।
ਹਾਂ ਹਾਂ।
ਉਹ ਮੇਥੀ ਮੁੱਥੀ ਕਹਿੰਦੇ ਸਾਗ ਤੋਂ ਵੀ ਲਿਆਉ।
ਅੱਛਾ, ਹਾਂ, ਸਾਗ ਤਾਂ ਆਪਣੇ ਮਿਲ ਜੂਗਾ। ਪਾਲਕ, ਸ਼ਿੰਗਰੇ।
ਇਹ ਤਾਂ ਪਰਾਂ ਡਿੱਗ ਪਿਆ।
ਅੱਛਾ, ਕਿੱਧਰ ਡਿੱਗ ਪਏ? ਇੱਕ ਇੱਧਰਲੀ ਸਾਈਡ ਕੀ ਡਿੱਗਿਆ? ਇੱਧਰਲੀ ਸਾਈਡ ਕੀ ਡਿੱਗਿਆ ਇੱਧਰ? ਲਓ ਜੀ, ਇੱਥੇ ਆਪਾਂ ਕਰਦੇ ਹਾਂ ਆਪਣੀ ਵੀਡੀਓ the and. Channel ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅੱਗੇ ਅੱਗੇ ਵੀ ਆਪਦੇ ਜਿਹੜੇ ਫਰੈਂਡ ਸਰਕਲ 'ਚ ਹੈ ਨਾ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਹੈ ਨਾ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।